ਮਾਨ ਜਿਹੜੇ ਆ ਚੁਟਕੀਆਂ ਮਾਰਦੇ ਹੁੰਦੇ ਸੀ ਕੇਜਰੀਵਾਲ ਦੇ ਭਗਵੰਤ ਮਾਨ, ਬੇਅਦਬੀ ਦੀਆਂ ਜਿੰਨੀਆਂ ਘਟਨਾਵਾਂ ਚੌਵੀ ਘੰਟਿਆਂ ਇਨਸਾਫ, ਅੜਤਾਲੀ ਘੰਟਿਆਂ ਇਨਸਾਫ ਸਾਡੀ ਸਰਕਾਰ ਲਾ ਦਿਓ, ਲਿਆ ਦਿਓ। ਅੱਜ ਇੱਥੋਂ ਸਮਾਣੇ ਚੋਂ ਆ ਕੇ ਮੁੜ ਜਾਂਦਾ ਤੇ ਇਹ ਜਿੰਨੇ ਸਿੰਘ ਖੜੇ ਆ ਮਿਲਣ ਜਾਂਦੇ ਆ ਵੀ ਅੱਠ ਮਹੀਨਿਆਂ ਤੋਂ ਬੰਦਾ ਉਹ ਬੈਠਾ,
ਝਾਕਿਆ ਨਹੀਂ ਜਾਂਦਾ ਉਧਰ ਯਾਰ, ਝਾਕਿਆ ਨਹੀਂ ਜਾਂਦਾਗਾ।
ਅੱਠ ਮਹੀਨੇ ਕਹਿ ਦੇਣ ਦੀ ਗੱਲ ਹੁੰਦੀ ਆ, ਕੱਲੇ ਪਾਣੀ ਤੇ ਬੈਠਾ, ਮਾੜਾ ਮੋਟਾ ਖਾ ਪੀ ਲੈਂਦਾ ਆ।
ਹੂੰ
ਹੋ ਗਏ ਦਸ ਦਿਨ ਪਹਿਲਾਂ ਸਿਹਤ ਬਹੁਤ ਡਾਊਨ ਹੋ ਚੁੱਕੀ ਹੈ, ਪਤਾ ਨਹੀਂ ਕਦੋਂ ਚੜ੍ਹਾਈ ਕਰ ਜੇ।
ਦੋ ਬਾਈ ਪੰਜ ਤੇ ਦੋ ਬਾਈ ਪੰਜ ਜਗ੍ਹਾ ਹੈ।
ਹੈ ਹਾਂ, ਦੋ ਬਾਈ ਪੰਜ ਆ, ਦੇਖ ਲਓ ਕਿੱਥੇ ਬੈਠਾ ਬੰਦਾ।
ਦੋ ਬਾਈ ਪੰਜ ਉਹ ਜਿਹੜਾ ਬੰਦਾ ਚੜ ਕੇ
ਸਾਰੀ ਠੰਡ ਵੀ ਉੱਤੋਂ ਦੀ ਗਈ ਆ, ਗਰਮੀ ਵੀ ਉੱਤੋਂ ਦੀ ਗਈ ਆ। ਅੱਜ ਅੱਜ ਸੱਤ ਜੂਨ ਹੈ, ਕਿੰਨੀ ਅੱਗ ਪੈਂਦੀ ਹੈ, ਉਹ ਬੈਠਾ ਬੰਦਾ।
ਦੂਈ ਗਰਮੀ ਆ ਗਈ ਜੀ।
ਪਰ ਇੱਥੇ ਮੁੱਖ ਮੰਤਰੀ ਜਿਹੜਾ ਜਨਾਬ ਕਹਿੰਦਾ ਸੀ ਮੈਂ ਲੋਕਾਂ ਦਾ ਹਮਦਰਦ ਹਾਂ, ਮੈਂ ਬਦਲਾਅ ਲਿਆਉਂਗਾ, ਮੈਂ ਖੜੂੰਗਾ, ਜਿਹੜਾ ਕਹਿੰਦਾ ਸੀ ਲਾ ਮਿਸਾਲ ਸਜ਼ਾ ਮਿਲਣੀ ਚਾਹੀਦੀ ਹੈ ਬੇਅਦਬੀਆਂ ਦੇ ਦੋਸ਼ੀਆਂ ਨੂੰ, ਅੱਜ ਉਹ ਬੰਦਾ ਮਿਲਦਾ ਤੱਕ ਨਹੀਂ ਗਾ। ਲੱਖ ਦੀ ਲਾਹਨਤ ਇਹੋ ਜਿਹੇ ਮੁੱਖ ਮੰਤਰੀ ਤੇ। ਪੰਜਾਬ ਦੇ ਲੋਕੋ, ਤੁਹਾਡਾ ਫਰਜ਼ ਬਣਦਾ ਕਿ ਘੇਰ ਕੇ ਪੁੱਛੋ ਸਵਾਲ। ਗਿਆਰਾਂ ਤਰੀਕ ਨੂੰ ਇਸ ਸਮਾਣੇ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ, ਨਹੀਂ ਗਿਆਰਾਂ ਦੀ ਮੀਟਿੰਗ, ਗਿਆਰਾਂ ਦੀ
ਬਿਲਕੁਲ ਗਿਆਰਾਂ ਦਾ
ਗਿਆਰਾਂ ਨੂੰ ਇੱਥੇ
ਮੀਟਿੰਗ ਹੈ।
ਆ ਮੀਟਿੰਗ ਦੇ ਵਿੱਚ ਹੀ ਸਾਰਾ ਇਕੱਠ ਸਾਰਿਆਂ
ਨਹੀਂ ਨਹੀਂ
ਹਾਂ,
ਨੂੰ
ਇਕੱਠ ਵੀ ਹੈ, ਇਕੱਠ ਵੀ ਹੈ।
ਅਗਲਾ ਇਕੱਠ ਜਿਹੜਾ ਵੀ ਰੱਖਣਾ ਇਕੱਠ ਵੀ ਆ, ਆ ਜਾਓ।
ਨਹੀਂ, ਗਿਆਰਾਂ ਨੂੰ ਇਕੱਠ ਹੈਗਾ।
ਅਗਲਾ ਵੱਡਾ ਇਕੱਠ ਕਰਕੇ ਜੇ ਆਪਾਂ ਜਿੰਨੇ ਸਾਡੇ ਸਾਰੇ ਧਰਮ ਗ੍ਰੰਥ ਆ, ਗੀਤਾ, ਬਾਈਬਲ, ਕੁਰਾਨ, ਗੁਰੂ ਗ੍ਰੰਥ ਸਾਹਿਬ, ਰਮਾਇਣ, ਸਾਰੇ ਦੀ ਜਿਹੜੀ ਬੇਅਦਬੀਆਂ ਹੁੰਦੀਆਂ ਨੇ ਉਹਨਾਂ ਦੇ ਜੇ ਆਪਾਂ ਕਾਨੂੰਨ ਬਣਾਉਣਾ, ਜਿਹਦੀ ਉਮਰ ਕੈਦ ਬਾਈ ਨੇ ਦੱਸਿਆ ਉਮਰ ਕੈਦ ਤੱਕ, ਔਰ ਉਹ ਸਟੇਟ ਦੇ ਕੋਲੇ ਪਾਵਰ ਹੈ, ਸੂਬੇ ਕੋਲੇ ਪਾਵਰ ਹੈ, ਸੂਬੇ ਦਾ ਮੁੱਖ ਮੰਤਰੀ ਕਾਨੂੰਨ ਬਣਾ ਸਕਦਾ, ਤਾਂ ਇਹ ਕਿਉਂ ਨਹੀਂ ਬਣਾ ਰਹੇ ਜਦੋਂ ਆਪ ਕਹਿੰਦੇ ਰਹੇ ਆ?
ਰਮਾਇਣ
ਅੱਜ ਮਿਲ ਕੇ ਵੀ ਨਹੀਂ ਜਾਂਦੇ ਉਹ ਪਰਿਵਾਰ ਜਿਹੜੇ ਸੱਤ ਬੱਚੇ ਇੱਥੇ ਵਿਚਾਰੇ ਮਾਰੇ ਗਏ ਨਾ, ਉਹਨਾਂ ਨੂੰ, ਉਹਨਾਂ ਪਰਿਵਾਰਾਂ ਨੂੰ ਉਹ ਮਿਲਣ ਮੁੱਖ ਮੰਤਰੀ ਉੱਥੇ ਨਹੀਂ ਪਹੁੰਚਿਆ ਧਰਨੇ 'ਚ, ਉਹਨਾਂ ਨੂੰ ਬੁਲਾਇਆ ਗਿਆ ਵੀ ਆ ਜਾਓ, ਡਰਾਮਾ ਕਰ ਗਿਆ, ਡੀਐਸਪੀ ਭੇਜਤਾ, ਤੋਂ ਬਦਲੀ ਕਰਤੀ, ਐਸਐਚਓ ਭੇਜਤਾ, ਐਸਡੀ ਨੂੰ ਭੇਜਤਾ, ਹੱਲ ਹੋ ਜੂ ਮਸਲਾ।
ਪਰ
ਲੈਂਡ ਪੂਲਿੰਗ ਤੇ ਆਰਡੀਨੈਂਸ ਜਾਰੀ ਕਰਤਾ ਹੈ, ਬੇਅਦਬੀਆਂ ਤੇ ਨਹੀਂ ਆਰਡੀਨੈਂਸ ਜਾਰੀ ਹੋ ਸਕਦਾ?
ਹੂੰ
ਦੱਸਣਗੇ। ਇੱਥੇ ਜੋ ਹਰ ਰੋਜ਼ ਬੰਦਾ ਜਾਂਦਾ ਹੈ ਨਾ, ਉੱਤੇ ਚੜ੍ਹਦਾ, ਉਹਦੇ ਹੱਥਾਂ ਦੇ ਆਟਣ ਵੇਖਣ ਵਾਲੇ ਛਾਲੇ ਪੈ ਗਏ ਆ ਉਹਨਾਂ ਤੇ।
ਹੂੰ ਬਿਲਕੁਲ
ਇੱਕ ਬੰਦਾ ਨਹੀਂ, ਦੋ ਬੰਦੇ ਵਾਰੀ-ਵਾਰੀ ਚੜ੍ਹਦੇ ਆ।
ਕਿੰਨਾ ਕਿੰਨੇ ਫੁੱਟ ਉੱਚਾ ਬਾਈ?
ਚਾਰ ਸੌ ਫੁੱਟ ਉੱਚਾ ਬਾਈ ਸਹੀ, ਚਾਰ ਸੌ ਫੁੱਟ ਉੱਚਾ ਹੈ।
ਚਾਰ ਸੌ ਫੁੱਟ, ਚਾਰ ਸੌ ਫੁੱਟ ਉੱਚਾ ਬੰਦਾ ਬੈਠਾ।
ਟੋਟਲ ਪੰਜ ਸੌ ਫੁੱਟ ਹੈ, ਟੋਟਲ ਪੰਜ ਸੌ ਫੁੱਟ ਹੈ, ਚਾਰ ਸੌ ਦੇ ਬੈਠਾ।
ਬਾਈ ਨੇ ਲੈਂਡ ਪੂਲਿੰਗ ਦੀ ਗੱਲ ਕੀਤੀ, ਜ਼ਮੀਨਾਂ ਐਕਵਾਇਰ ਕਰਨ ਦੀ ਗੱਲ ਕੀਤੀ। ਉਹ ਜ਼ਮੀਨਾਂ ਐਕਵਾਇਰ ਕਰਨੀਆਂ ਤੁਹਾਡੀਆਂ, ਜ਼ਮੀਨਾਂ ਦੱਬਣੀਆਂ, ਮੋਟਾ ਪੈਸਾ ਖਾਣਾ ਉਹ ਦਿੱਲੀ ਵਾਲੇ ਧਾੜਵੀਆਂ ਨੇ, ਕੇਜਰੀਵਾਲ ਵਰਗਿਆਂ ਨੇ, ਜਿਹੜੇ ਇੱਥੇ ਆ ਕੇ ਬੈਠ ਗਏ, ਉੱਥੋਂ ਕੱਢੇ ਹੋਏ ਦਵੱਲੇ ਹੋਏ ਲੋਕਾਂ ਦੇ, ਉਹ ਸਾਰਾ ਕੁਝ ਲਾਗੂ ਕਰ ਰਿਹਾ ਪੰਜਾਬ ਦੇ ਵਿੱਚ।
ਉਹ ਕਿਸੇ ਨੇ ਮੰਗਿਆ ਵੀ ਨਹੀਂਗਾ ਜੀ। ਆ ਜਿਹੜਾ ਮੰਗਦਾ ਪਿਆ ਹੁਣ ਉਹ ਮੰਗਦਾ ਵੀ ਕਿ ਮਰਦਾ ਪਿਆ।
ਹਾਂ, ਨਹੀਂ ਉਹ ਮੰਗਣਾ ਕੀ ਹੈ, ਉਹ ਪੈਸੇ ਖਾਣੇ ਆ ਮੋਟੇ, ਅਰਬਾਂ ਰੁਪਏ ਛਕਣਾ ਇਹਨਾਂ ਨੇ।
ਹਾਂ, ਆ ਇੱਕ ਟ੍ਰੇਡਰ ਦਾ ਵੀ ਸੀਗਾ, ਟ੍ਰੇਡਰ ਦਾ ਕਿਹੜਾ ਕਿਸੇ ਮੰਗਿਆ। ਦੋ ਐਕਟ ਜਿਹੜੇ ਨੇ ਇਹਨਾਂ ਨੇ ਦੋ ਦਿਨਾਂ ਦੇ ਵਿੱਚ ਸਪੈਸ਼ਲ ਉਹਦੇ ਵਾਸਤੇ ਮੀਟਿੰਗਾਂ ਹੋ ਗਈਆਂ ਕੈਬਨਿਟ ਦੀਆਂ, ਤੇ ਸਾਡੀ ਵਾਰੀ ਆਈ ਪਤੀਲਾ ਖੜ ਗਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕੋਈ ਸਤਿਕਾਰ ਨਹੀਂ।
ਔਰ ਇੱਕ ਨਾਲ ਕੱਲਾ ਮੁੱਖ ਮੰਤਰੀ ਦੇ ਨਾਲ ਨਾਲ ਬਾਕੀ ਪਾਰਟੀਆਂ ਦੇ ਪ੍ਰਧਾਨਾਂ ਨੂੰ ਇਹ ਗੱਲ ਨਹੀਂ ਸੁਣਦੀਗੀ, ਬਾਕੀ ਪਾਰਟੀਆਂ ਦੇ ਐਮਐਲਏਆਂ ਨੂੰ ਇਹ ਗੱਲ ਨਹੀਂ ਸੁਣਦੀ, ਜਾਂ ਸਿੱਖ ਜਥੇਬੰਦੀਆਂ ਨੂੰ ਬਾਕੀਆਂ ਨੂੰ ਇਹ ਗੱਲ ਨਹੀਂ ਸੁਣਦੀਗੀ, ਜਾਂ ਬਾਕੀ ਜਿੰਨੀਆਂ ਵੀ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ, ਕੀ ਉਹਨਾਂ ਲਈ ਇਹ ਬੇਅਦਬੀਆਂ ਅਹਿਮ ਨਹੀਂ ਗੀਆਂ ਕਿ ਨਾ ਹੋਣ?
ਬੇਅਦਬੀਆਂ ਰੋਜ਼ ਹੀ ਹੋਈ ਜਾਂਦੀਆਂ, ਆ ਚਾਰ ਦਿਨ ਪਹਿਲਾਂ ਹੀ ਹੋਈ ਹੈ।
ਬਿਲਕੁਲ, ਦਰਬਾਰ ਸਾਹਿਬ।
ਆ ਕੀ ਹੋਇਆ ਉੱਥੇ?
ਹਾਂ, ਅੱਛਾ, ਜਿਹੜਾ ਬੇਅਦਬੀ ਕਹਿੰਦੇ ਆ ਕਰਨਾ ਆ, ਉਹ ਦਿਮਾਗੀ ਤੌਰ ਤੇ ਵੀ ਦਿਮਾਗੀ ਤੌਰ ਤੇ ਅਪਸੈਟ ਨੂੰ ਗੁਰੂ ਗ੍ਰੰਥ ਸਾਹਿਬ ਵੀ ਦੇਖਦਾ, ਗੁਰਦੁਆਰੇ ਦੇਖਦੇ ਆ, ਕੋਈ ਨਹਿਰ 'ਚ ਨਹੀਂ ਛਾਲ ਮਾਰਦਾ, ਟਰਾਂਸਫਾਰਮਰ ਲੱਗ ਜਾ ਕੇ ਲੱਗ ਜਾਂਦਾ, ਜਾਂ ਹੋਰ ਨਹੀਂ ਕਿਸੇ ਦੀ ਬਾਂਹ ਫੜ ਲੈਂਦਾ ਜਾ ਕੇ।
ਇਹ ਤੋਂ ਸਾਬਤ ਹੁੰਦਾ ਕਿ ਸਾਜ਼ਿਸ਼ ਹੈ ਲੱਖੇ, ਕਿ ਤੁਸੀਂ ਦਿਮਾਗੀ ਤੌਰ ਤੇ ਪਾਗਲ ਕਹਿ ਦਿਓ ਛੁੱਟ ਜੂਗੇ, ਬੱਚਾ ਕਹਿ ਦਿਓ ਛੁੱਟ ਜੂਗੇ, ਇਹਨਾਂ ਨੂੰ ਉਮਰ ਕੈਦ ਹੋਵੇ ਉਸ ਤੋਂ ਬਾਅਦ ਮਜਾਲਾ ਹੋਵੇ ਤਾਂ ਕਹਿ ਦਿਓ।
ਬਿਲਕੁਲ, ਸਾਜ਼ਿਸ਼ਾਂ ਨੇ ਜੀ।
ਕਾਨੂੰਨ ਬਣ ਗਿਆ, ਇੱਕ ਵਾਰੀ ਕੋਈ ਝਾਕ ਵੀ ਜਾਵੇ।
ਬਿਲਕੁਲ ਜੀ,
ਚਲੋ ਜੀ, ਹੌਸਲਾ ਰੱਖੋ।
ਵਾਹਿਗੁਰੂ ਜੀ ਖਾਲਸਾ।
ਜ਼ਬਾਨੀ।
ਮਾਨ ਜਿਹੜੇ ਆ ਚੁਟਕੀਆਂ ਮਾਰਦੇ ਹੁੰਦੇ ਸੀ ਕੇਜਰੀਵਾਲ ਦੇ ਭਗਵੰਤ ਮਾਨ, ਬੇਅਦਬੀ ਦੀਆਂ ਜਿੰਨੀਆਂ ਘਟਨਾਵਾਂ ਚੌਵੀ ਘੰਟਿਆਂ ਇਨਸਾਫ, ਅੜਤਾਲੀ ਘੰਟਿਆਂ ਇਨਸਾਫ ਸਾਡੀ ਸਰਕਾਰ ਲਾ ਦਿਓ, ਲਿਆ ਦਿਓ। ਅੱਜ ਇੱਥੋਂ ਸਮਾਣੇ ਚੋਂ ਆ ਕੇ ਮੁੜ ਜਾਂਦਾ। ਤੇ ਇਹ ਜਿੰਨੇ ਸਿੰਘ ਖੜੇ ਆ ਮਿਲਣ ਜਾਂਦੇ ਆ ਵੀ ਅੱਠ ਮਹੀਨਿਆਂ ਤੋਂ ਬੰਦਾ ਉਹ ਬੈਠਾ,
ਹੂੰ
ਝਾਕਿਆ ਨਹੀਂ ਜਾਂਦਾ ਉਧਰ ਯਾਰ, ਝਾਕਿਆ ਨਹੀਂ ਜਾਂਦਾਗਾ।
ਅੱਠ ਮਹੀਨੇ ਕਹਿ ਦੇਣ ਦੀ ਗੱਲ ਹੁੰਦੀ ਆ, ਕੱਲੇ ਪਾਣੀ ਤੇ ਬੈਠਾ, ਮਾੜਾ ਮੋਟਾ ਖਾ ਪੀ ਲੈਂਦਾ ਆ।
ਹੂੰ
ਹੋ ਗਏ ਦਸ ਦਿਨ ਪਹਿਲਾਂ ਸਿਹਤ ਬਹੁਤ ਡਾਊਨ ਹੋ ਚੁੱਕੀ ਹੈ, ਪਤਾ ਨਹੀਂ ਕਦੋਂ ਚੜ੍ਹਾਈ ਕਰਦੇ
ਦੋ ਬਾਈ ਪੰਜ ਤੇ ਦੋ ਬਾਈ ਪੰਜ ਜਗ੍ਹਾ ਹੈ।
ਹੈ। ਹਾਂ, ਦੋ ਬਾਈ ਪੰਜ ਆ, ਦੇਖ ਲਓ ਕਿੱਥੇ ਬੈਠਾ ਬੰਦਾ।
ਦੋ ਬਾਈ ਪੰਜ,
ਉਹ ਜਿਹੜਾ ਬੰਦਾ ਚੜ ਕੇ
ਸਾਰੀ ਠੰਡ ਵੀ ਉੱਤੋਂ ਦੀ ਗਈ ਆ, ਗਰਮੀ ਵੀ ਉੱਤੋਂ ਦੀ ਗਈ ਆ। ਅੱਜ ਅੱਜ ਸੱਤ ਜੂਨ ਹੈ, ਕਿੰਨੀ ਅੱਗ ਪੈਂਦੀ ਹੈ, ਉਹ ਬੈਠਾ ਬੰਦਾ।
ਦੂਈ ਗਰਮੀ ਆ ਗਈ ਜੀ।
ਪਰ ਇੱਥੇ ਮੁੱਖ ਮੰਤਰੀ ਜਿਹੜਾ ਜਨਾਬ ਕਹਿੰਦਾ ਸੀ ਮੈਂ ਲੋਕਾਂ ਦਾ ਹਮਦਰਦ ਹਾਂ, ਮੈਂ ਬਦਲਾਅ ਲਿਆਉਂਗਾ, ਮੈਂ ਖੜੂੰਗਾ, ਜਿਹੜਾ ਕਹਿੰਦਾ ਸੀ ਲਾ ਮਿਸਾਲ ਸਜ਼ਾ ਮਿਲਣੀ ਚਾਹੀਦੀ ਹੈ ਬੇਅਦਬੀਆਂ ਦੇ ਦੋਸ਼ੀਆਂ ਨੂੰ, ਅੱਜ ਉਹ ਬੰਦਾ ਮਿਲਦਾ ਤੱਕ ਨਹੀਂ ਗਾ। ਲੱਖ ਦੀ ਲਾਹਨਤ ਇਹੋ ਜਿਹੇ ਮੁੱਖ ਮੰਤਰੀ ਤੇ। ਪੰਜਾਬ ਦੇ ਲੋਕੋ, ਤੁਹਾਡਾ ਫਰਜ਼ ਬਣਦਾ ਕਿ ਘੇਰ ਕੇ ਪੁੱਛੋ ਸਵਾਲ। ਗਿਆਰਾਂ ਤਰੀਕ ਨੂੰ ਇਸ ਸਮਾਣੇ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ। ਨਹੀਂ, ਗਿਆਰਾਂ ਦੀ ਮੀਟਿੰਗ ਹੈ, ਗਿਆਰਾਂ ਦੀ
ਬਿਲਕੁਲ ਗਿਆਰਾਂ ਦਾ।
ਗਿਆਰਾਂ ਨੂੰ ਇੱਥੇ
ਮੀਟਿੰਗ ਹੈ।
ਆ ਮੀਟਿੰਗ ਦੇ ਵਿੱਚ ਹੀ ਸਾਰਾ ਇਕੱਠ ਸਾਰਿਆਂ
ਨਹੀਂ ਨਹੀਂ
ਹਾਂ,
ਨੂੰ
ਇਕੱਠ ਵੀ ਹੈ, ਇਕੱਠ ਵੀ ਹੈ।
ਅਗਲਾ ਇਕੱਠ ਜਿਹੜਾ ਵੀ ਰੱਖਣਾ ਇਕੱਠ ਵੀ ਆ, ਆ ਜਾਓ।
ਨਹੀਂ, ਗਿਆਰਾਂ ਨੂੰ ਇਕੱਠ ਹੈਗਾ
ਅਗਲਾ ਵੱਡਾ ਇਕੱਠ ਕਰਕੇ ਜੇ ਆਪਾਂ ਜਿੰਨੇ ਸਾਡੇ ਸਾਰੇ ਧਰਮ ਗ੍ਰੰਥ ਆ, ਗੀਤਾ, ਬਾਈਬਲ, ਕੁਰਾਨ, ਗੁਰੂ ਗ੍ਰੰਥ ਸਾਹਿਬ, ਰਮਾਇਣ, ਸਾਰੇ ਦੀ ਜਿਹੜੀ ਬੇਅਦਬੀਆਂ ਹੁੰਦੀਆਂ ਨੇ ਉਹਨਾਂ ਦੇ ਜੇ ਆਪਾਂ ਕਾਨੂੰਨ ਬਣਾਉਣਾ, ਜਿਹਦੀ ਉਮਰ ਕੈਦ ਬਾਈ ਨੇ ਦੱਸਿਆ ਵੀ ਉਮਰ ਕੈਦ ਤੱਕ, ਔਰ ਉਹ ਸਟੇਟ ਦੇ ਕੋਲੇ ਪਾਵਰ ਹੈ, ਸੂਬੇ ਕੋਲੇ ਪਾਵਰ ਹੈ, ਸੂਬੇ ਦਾ ਮੁੱਖ ਮੰਤਰੀ ਕਾਨੂੰਨ ਬਣਾ ਸਕਦਾ, ਤਾਂ ਇਹ ਕਿਉਂ ਨਹੀਂ ਬਣਾ ਰਹੇ ਜਦੋਂ ਆਪ ਕਹਿੰਦੇ ਰਹੇ ਆ?
ਰੋਮਾਨ।
ਅੱਜ ਮਿਲ ਕੇ ਵੀ ਨਹੀਂ ਜਾਂਦੇ ਉਹ ਪਰਿਵਾਰ ਜਿਹੜੇ ਸੱਤ ਬੱਚੇ ਇੱਥੇ ਵਿਚਾਰੇ ਮਾਰੇ ਗਏ ਨਾ, ਉਹਨਾਂ ਨੂੰ, ਉਹਨਾਂ ਪਰਿਵਾਰਾਂ ਨੂੰ ਉਹ ਮਿਲਣ ਮੁੱਖ ਮੰਤਰੀ ਉੱਥੇ ਨਹੀਂ ਪਹੁੰਚਿਆ ਧਰਨੇ 'ਚ, ਉਹਨਾਂ ਨੂੰ ਬੁਲਾਇਆ ਗਿਆ ਵੀ ਆ ਜਾਓ।
ਪਰ
ਡਰਾਮਾ ਕਰ ਗਿਆ, ਡੀਐਸਪੀ ਭੇਜਤਾ, ਬਦਲੀ ਕਰਤੀ, ਐਸਐਚਓ ਭੇਜਤਾ, ਐਸਡੀ ਨੂੰ ਭੇਜਤਾ, ਹੱਲ ਹੋ ਜੂ ਮਸਲਾ।
ਲੈਂਡ ਪੂਲਿੰਗ ਤੇ ਆਰਡੀਨੈਂਸ ਜਾਰੀ ਕਰਤਾ ਹੈ, ਬੇਅਦਬੀਆਂ ਤੇ ਨਹੀਂ ਆਰਡੀਨੈਂਸ ਜਾਰੀ ਹੋ ਸਕਦਾ?
ਹੂੰ
ਦੱਸਣਗੇ। ਇੱਥੇ ਜੋ ਹਰ ਰੋਜ਼ ਬੰਦਾ ਜਾਂਦਾ ਹੈ ਨਾ, ਉੱਤੇ ਚੜ੍ਹਦਾ ਹੈ, ਉਹਦੇ ਹੱਥਾਂ ਦੇ ਆਟਣ ਵੇਖਣ ਵਾਲੇ ਛਾਲੇ ਪੈ ਗਏ ਆ ਉਹਨਾਂ ਤੇ।
ਹੂੰ ਬਿਲਕੁਲ।
ਇੱਕ ਬੰਦਾ ਨਹੀਂ, ਦੋ ਬੰਦੇ ਵਾਰੀ-ਵਾਰੀ ਚੜ੍ਹਦੇ ਆ।
ਕਿੰਨਾ ਕਿੰਨੇ ਫੁੱਟ ਉੱਚਾ ਬਾਈ?
ਚਾਰ ਸੌ ਫੁੱਟ ਉੱਚਾ ਬਾਈ ਸਹੀ, ਚਾਰ ਸੌ ਫੁੱਟ ਉੱਚਾ ਹੈ।
ਚਾਰ ਸੌ ਫੁੱਟ, ਚਾਰ ਸੌ ਫੁੱਟ ਉੱਚਾ ਬੰਦਾ ਬੈਠਾ।
ਟੋਟਲ ਪੰਜ ਸੌ ਫੁੱਟ ਹੈ,
ਹਾਂ,
ਬਾਈ ਨੇ ਲੈਂਡ ਪੂਲਿੰਗ ਦੀ ਗੱਲ ਕੀਤੀ, ਜ਼ਮੀਨਾਂ ਅਕਵਾਇਰ ਕਰਨ ਦੀ ਗੱਲ ਕੀਤੀ।
ਟੋਟਲ ਪੰਜ ਸੌ ਫੁੱਟ ਹੈ, ਚਾਰ ਸੌ ਦੇ ਬੈਠਾ।
ਉਹ ਜ਼ਮੀਨਾਂ ਅਕਵਾਇਰ ਕਰਨੀਆਂ ਤੁਹਾਡੀਆਂ, ਜ਼ਮੀਨਾਂ ਦੱਬਣੀਆਂ, ਮੋਟਾ ਪੈਸਾ ਖਾਣਾ ਉਹ ਦਿੱਲੀ ਵਾਲੇ ਧਾੜਵੀਆਂ ਨੇ, ਕੇਜਰੀਵਾਲ ਵਰਗਿਆਂ ਨੇ, ਜਿਹੜੇ ਇੱਥੇ ਆ ਕੇ ਬੈਠ ਗਏ, ਉੱਥੋਂ ਕੱਢੇ ਹੋਏ ਦਵੱਲੇ ਹੋਏ ਲੋਕਾਂ ਦੇ, ਉਹ ਸਾਰਾ ਕੁਝ ਲਾਗੂ ਕਰ ਰਿਹਾ ਪੰਜਾਬ ਦੇ ਵਿੱਚ।
ਉਹ ਕਿਸੇ ਨੇ ਮੰਗਿਆ ਵੀ ਨਹੀਂਗਾ ਜੀ। ਆ ਜਿਹੜਾ ਮੰਗਦਾ ਪਿਆ ਹੁਣ, ਉਹ ਮੰਗਦਾ ਵੀ ਕਿ ਮਰਦਾ ਪਿਆ?
ਹਾਂ, ਨਹੀਂ ਉਹ ਮੰਗਣਾ ਕੀ ਆ, ਉਹ ਪੈਸੇ ਖਾਣੇ ਆ, ਮੋਟੇ ਅਰਬਾਂ ਰੁਪਏ ਛਕਣਾ ਇਹਨਾਂ ਨੇ।
ਹਾਂ, ਆ ਇੱਕ ਟ੍ਰੇਡਰ ਦਾ ਵੀ ਸੀਗਾ, ਟ੍ਰੇਡਰ ਦਾ ਕਿਹੜਾ ਕਿਸੇ ਮੰਗਿਆ? ਦੋ ਐਕਟ ਜਿਹੜੇ ਨੇ ਇਹਨਾਂ ਨੇ ਦੋ ਦਿਨਾਂ ਦੇ ਵਿੱਚ ਸਪੈਸ਼ਲ ਉਹਦੇ ਵਾਸਤੇ ਮੀਟਿੰਗਾਂ ਹੋ ਗਈਆਂ ਕੈਬਨਿਟ ਦੀਆਂ, ਤੇ ਸਾਡੀ ਵਾਰੀ ਆਈ ਪਤੀਲਾ ਖੜਕਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕੋਈ ਸਤਿਕਾਰ ਨਹੀਂ।
ਔਰ ਇੱਕ ਨਾਲ ਕੱਲਾ ਮੁੱਖ ਮੰਤਰੀ ਦੇ ਨਾਲ ਨਾਲ ਬਾਕੀ ਪਾਰਟੀਆਂ ਦੇ ਪ੍ਰਧਾਨਾਂ ਨੂੰ ਇਹ ਗੱਲ ਨਹੀਂ ਸੁਣਦੀਗੀ, ਬਾਕੀ ਪਾਰਟੀਆਂ ਦੇ ਐਮਐਲਏਆਂ ਨੂੰ ਇਹ ਗੱਲ ਨਹੀਂ ਸੁਣਦੀ, ਜਾਂ ਸਿੱਖ ਜਥੇਬੰਦੀਆਂ ਨੂੰ ਬਾਕੀਆਂ ਨੂੰ ਇਹ ਗੱਲ ਨਹੀਂ ਸੁਣਦੀਗੀ, ਜਾਂ ਬਾਕੀ ਜਿੰਨੀਆਂ ਵੀ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ, ਕੀ ਉਹਨਾਂ ਲਈ ਇਹ ਬੇਅਦਬੀਆਂ ਅਹਿਮ ਨਹੀਂ ਗੀਆਂ ਕਿ ਨਾ ਹੋਣ?
ਬੇਅਦਬੀਆਂ ਰੋਜ਼ ਹੀ ਹੋਈ ਜਾਂਦੀਆਂ ਆ, ਚਾਰ ਦਿਨ ਪਹਿਲਾਂ ਹੀ ਹੋਈ ਆ।
ਬਿਲਕੁਲ ਦਰਬਾਰ ਸਾਹਿਬ
ਆ ਕੀ ਹੋਇਆ ਉੱਥੇ?
ਹਾਂ, ਅੱਛਾ, ਜਿਹੜਾ ਬੇਅਦਬੀ ਕਹਿੰਦੇ ਆ ਕਰਨਾ ਆ, ਉਹ ਦਿਮਾਗੀ ਤੌਰ ਤੇ ਵੀ ਦਿਮਾਗੀ ਤੌਰ ਤੇ ਅਪਸੈਟ ਨੂੰ ਗੁਰੂ ਗ੍ਰੰਥ ਸਾਹਿਬ ਵੀ ਦੇਖਦਾ, ਗੁਰਦੁਆਰੇ ਵੀ ਦੇਖਦੇ ਆ, ਕੋਈ ਨਹਿਰ ਤੇ ਨਹੀਂ ਛਾਲ ਮਾਰਦਾ, ਟਰਾਂਸਫਾਰਮਰ ਲੱਗ ਜਾ ਕੇ ਲੱਗ ਜਾਂਦਾ, ਜਾਂ ਹੋਰ ਨਹੀਂ ਕਿਸੇ ਦੀ ਬਾਂਹ ਫੜ ਲੈਂਦਾ ਜਾ ਕੇ।
ਇਹ ਤੋਂ ਸਾਬਤ ਹੁੰਦਾ ਕਿ ਸਾਜ਼ਿਸ਼ ਹੈ ਲੱਖੇ, ਕਿ ਤੁਸੀਂ ਦਿਮਾਗੀ ਤੌਰ ਤੇ ਪਾਗਲ ਕਹਿ ਦਿਓ ਛੁੱਟ ਜੂਗੇ, ਬੱਚਾ ਕਹਿ ਦਿਓ ਛੁੱਟ ਜੂਗੇ।
ਬਿਲਕੁਲ ਸਾਜ਼ਿਸ਼ਾਂ ਨੇ ਜੀ,
ਇਹਨਾਂ ਨੂੰ ਉਮਰ ਕੈਦ ਹੋਵੇ, ਉਸ ਤੋਂ ਬਾਅਦ ਮਜਾਲਾ ਹੋਵੇ ਤਾਂ ਕਹਿ ਦਿਓ ਜੀ।
ਕਾਨੂੰਨ ਬਣ ਗਿਆ, ਇੱਕ ਵਾਰੀ ਕੋਈ ਝਾਕ ਵੀ ਜਾਵੇ।
ਬਿਲਕੁਲ ਜੀ।
ਚਲੋ ਜੀ, ਹੌਸਲਾ ਰੱਖੋ।
ਵਾਹਿਗੁਰੂ ਜੀ ਖਾਲਸਾ।
ਜ਼ਬਾਨੀ।